ਦੇਖੋ ਜੋ ਐਕਸੀਡੈਂਟ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜਾ ਗੰਭੀਰ ਐਕਸੀਡੈਂਟ ਆ ਬਟ ਗੁਰੂ ਮਹਾਰਾਜ ਬਾਈ ਦੇ ਨਾਲ ਨੇ ਪ੍ਰਮਾਤਮਾ ਨਾਲ ਤੇ ਮੈਨੂੰ ਲੱਗਦਾ ਸਾਰਾ ਪੰਜਾਬ ਜਿਹੜਾ ਉਹਨਾਂ ਨੂੰ ਜਾਣਦਾ ਵੀ ਨਹੀਂ ਕੋਈ ਇਨਸਾਨ ਕਦੇ ਮਿਲਿਆ ਵੀ ਨਹੀਂ ਉਹ ਵੀ ਉਹਨਾਂ ਲਈ ਅਰਦਾਸ ਕਰ ਰਿਹਾ ਸੋ ਗੁਰੂ ਮਹਾਰਾਜ ਭਲੀ ਕਰਨਗੇ ਤੇ ਬਹੁਤ ਜਿਹੜਾ ਵਧੀਆ ਤਰੀਕੇ ਨਾਲ ਜਿਨ ਨੇ ਜੋਗੇ ਹਰੇਕ ਇਨਸਾਨ ਹੈਗਾ ਆਪਦੇ ਵੱਲੋਂ ਪੂਰੀ ਵਾਹ ਲਾ ਰਿਹਾ ਤੇ ਬਿਲਕੁਲ ਬਹੁਤ ਜਲਦੀ ਗੁਰੂ ਮਹਾਰਾਜ ਪਲੀ ਕਰਾਂਗੇ ਜੀ ਅੰਦਰ ਦਰਬਾਰਕ ਮੈਂਬਰਾਂ ਨੂੰ ਮਿਲੋ ਚੱਲਦਾ ਕੋਈ ਨਹੀਂ ਸੇਫ ਬਾਰੇ ਨਹੀਂ ਠੀਕ ਹੈ ਜੀ ਸਾਰਾ ਤੁਹਾਨੂੰ ਪਤਾ ਬੁਲੇਟਿਨ ਤੁਹਾਡੇ ਕੋਲੇ ਵੀ ਜਾਰੀ ਹੁੰਦਾ ਤੇ ਸਾਰੇ ਬਸ ਆਪਾਂ ਇਹੀ ਅਰਦਾਸ ਕਰੀਏ ਵੀ ਗੁਰੂ ਮਹਾਰਾਜ ਜਿੰਨਾ ਹੋ ਸਕੇ ਜਲਦ ਤੋਂ ਜਲ ਜਿਹੜਾ ਸਾਡੇ ਭਰਾ ਨੂੰ ਜਿਹੜਾ ਦੁਬਾਰਾ ਲੋਕਾਂ ਦੇ ਵਿੱਚ ਪਹੁੰਚਣ ਦੀ ਜਿਹੜੀ ਸ਼ਕਤੀ ਬਖਸ਼ਣ ਬਿਲਕੁਲ ਯਾਰੀ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਇਹ ਜਿਹੜੇ ਆਵਾਰਾ ਪਸ਼ੂ ਨੇ ਜਾਂ ਜਿਹੜੀਆਂ ਇਹ ਜਿਹੀਆਂ ਕਟਨਾਵਾਂ ਹੁੰਦੀਆਂ ਨੇ ਇਹ ਬੜੀਆਂ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਜਲ ਦੇ ਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਤੇ ਇਹਦੇ ਤੇ ਗੰਭੀਰਤਾ ਨਾਲ ਸੋਚ ਕੇ ਇਹਨੂੰ ਜਲਦੀ ਕਿਸੇ ਨਾ ਰਿਜ਼ਲਟ ਤੇ ਪਹੁੰਚਣਾ ਚਾਹੀਦਾ ਜਿਹੜੇ ਇਹ ਐਕਸੀਡੈਂਟ ਹੋ ਰਹੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਤੱਕ ਨਹੀਂ ਤੁਸੀਂ ਹਰ ਰੋਜ਼ ਬਹੁਤ ਸਾਰੇ ਐਕਸੀਡੈਂਟ ਇਹ ਜਿਹੇ ਦੇਖਦੇ ਹੋਵੋਗੇ ਸੋ ਇਹਦੇ ਤੇ ਮੈਨੂੰ ਲੱਗਦਾ ਕੋਈ ਵੀ ਸਰਕਾਰ ਆ ਚਾਹੇ ਉਹ ਸੈਂਟਰਾ ਚਾਹੇ ਉਹ ਸਟੇਟ ਆ ਚਾਹੇ ਉਹ ਅਸੀਂ ਦੀ ਕੋਈ ਵੀ ਬੰਦਾ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜਿਹੜਾ ਕੰਮ ਕਰਨਾ ਚਾਹੀਦਾ ਦੇਖੋ ਜੋ ਐਕਸੀਡੈਂਟ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜਾ ਗੰਭੀਰ ਐਕਸੀਡੈਂਟ ਆ ਬਟ ਗੁਰੂ ਮਹਾਰਾਜ ਬਾਈ ਦੇ ਨਾਲ ਨੇ ਪ੍ਰਮਾਤਮਾ ਨਾਲ ਤੇ ਮੈਨੂੰ ਲੱਗਦਾ ਸਾਰਾ ਪੰਜਾਬ ਜਿਹੜਾ ਉਹਨਾਂ ਨੂੰ ਜਾਣਦਾ ਵੀ ਨਹੀਂ ਕੋਈ ਇਨਸਾਨ ਕਦੇ ਮਿਲਿਆ ਵੀ ਨਹੀਂ ਉਹ ਵੀ ਉਹਨਾਂ ਲਈ ਅਰਦਾਸ ਕਰ ਰਿਹਾ ਸੋ ਗੁਰੂ ਮਹਾਰਾਜ ਭਲੀ ਕਰਨਗੇ ਤੇ ਬਹੁਤ ਜਿਹੜਾ ਵਧੀਆ ਤਰੀਕੇ ਨਾਲ ਜਿਨਨੇ ਜੋਗੇ ਹਰ ਇੱਕ ਇਨਸਾਨ ਹੈਗਾ ਆਪਦੇ ਵੱਲੋਂ ਪੂਰੀ ਵਾਹ ਲਾ ਰਿਹਾ ਤੇ ਬਿਲਕੁਲ ਬਹੁਤ ਜਲਦੀ ਗੁਰੂ ਮਹਾਰਾਜ ਭਲੀ ਕਰਨਗੇ ਜੀ ਅੰਦਰ ਦੁਆਰਕ ਮੈਂਬਰਾਂ ਨੂੰ ਮਿਲੋ ਚੱਲਦਾ ਕੋਈ ਨਹੀਂ ਸਿਸਟਮ ਨਹੀਂ ਠੀਕ ਹੈ ਜੀ ਸਾਰਾ ਤੁਹਾਨੂੰ ਪਤਾ ਬੁਲੇਟਿਨ ਤੁਹਾਡੇ ਕੋਲੇ ਵੀ ਜਾਰੀ ਹੁੰਦਾ ਤੇ ਸਾਰੇ ਬਸ ਆਪਾਂ ਇਹੀ ਅਰਦਾਸ ਕਰੀਏ ਵੀ ਗੁਰੂ ਮਹਾਰਾਜ ਜਿੰਨਾ ਹੋ ਸਕੇ ਜਲਦ ਤੋਂ ਜਲਦ ਜਿਹੜਾ ਸਾਡੇ ਭਰਾ ਨੂੰ ਜਿਹੜਾ ਦੁਬਾਰਾ ਲੋਕਾਂ ਦੇ ਵਿੱਚ ਪਹੁੰਚਣ ਦੀ ਜਿਹੜੀ ਸ਼ਕਤੀ ਬਖਸ਼ਣ ਬਿਲਕੁਲ ਯਾਰੀ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਇਹ ਜਿਹੜੇ ਆਵਾਰਾ ਪਸ਼ੂ ਨੇ ਜਾਂ ਜਿਹੜੀਆਂ ਇਹ ਜਿਹੀਆਂ ਕਟਨਾਵਾਂ ਹੁੰਦੀਆਂ ਨੇ ਇਹ ਬੜੀਆਂ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਜਲ ਦੇ ਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਤੇ ਇਹਦੇ ਤੇ ਗੰਭੀਰਤਾ ਨਾਲ ਸੋਚ ਕੇ ਇਹਨੂੰ ਜਲਦੀ ਕਿਸੇ ਨਾ ਰਿਜ਼ਲਟ ਤੇ ਪਹੁੰਚਣਾ ਚਾਹੀਦਾ ਜਿਹੜੇ ਇਹ ਐਕਸੀਡੈਂਟ ਹੋ ਰਹੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਤਕ ਨਹੀਂ ਤੁਸੀਂ ਹਰ ਰੋਜ਼ ਬਹੁਤ ਸਾਰੇ ਐਕਸੀਡੈਂਟ ਇਹ ਜਿਹੇ ਦੇਖਦੇ ਹੋਗੇ ਸੋ ਇਹਦੇ ਤੇ ਮੈਨੂੰ ਲੱਗਦਾ ਕੋਈ ਵੀ ਸਰਕਾਰ ਆ ਚਾਹੇ ਉਹ ਸੈਂਟਰ ਆ ਚਾਹੇ ਉਹ ਸਟੇਟ ਆ ਚਾਹੇ ਉਹ ਅਸੀਂ ਵੀ ਆ ਕੋਈ ਵੀ ਬੰਦਾ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜਿਹੜਾ ਕੰਮ ਕਰਨਾ ਚਾਹੀਦਾ ਦੇਖੋ ਜੋ ਐਕਸੀਡੈਂਟ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਬੜਾ ਗੰਭੀਰ ਐਕਸੀਡੈਂਟ ਆ ਬਟ ਗੁਰੂ ਮਹਾਰਾਜ ਇਦੇ ਨਾਲ ਨੇ ਪ੍ਰਮਾਤਮਾ ਨਾਲ ਤੇ ਮੈਂ ਲਗਦਾ ਸਾਰਾ ਪੰਜਾਬ ਜਿਹੜਾ ਉਹਨਾਂ ਨੂੰ ਜਾਣਦਾ ਵੀ ਨਹੀਂ ਕੋਈ ਇਨਸਾਨ ਕਦੇ ਮਿਲਿਆ ਵੀ ਨਹੀਂ ਉਹ ਵੀ ਉਹਨਾਂ ਲਈ ਅਰਦਾਸ ਕਰ ਰਿਹਾ ਸੋ ਗੁਰੂ ਮਹਾਰਾਜ ਭਲੀ ਕਰਨਗੇ ਤੇ ਬਹੁਤ ਜਿਹੜਾ ਵਧੀਆ ਤਰੀਕੇ ਨਾਲ ਜਿਨ ਨੇ ਜੋਗੇ ਹਰੇਕ ਇਨਸਾਨ ਹੈਗਾ ਆਪਦੇ ਵੱਲੋਂ ਪੂਰੀ ਬਾਹ ਲਾ ਰਿਹਾ ਤੇ ਬਿਲਕੁਲ ਬਹੁਤ ਜਲਦੀ ਗੁਰੂ ਮਹਾਰਾਜ ਭਲੀ ਕਰਨਗੇ ਜੀ ਨਹੀਂ ਠੀਕ ਹੈ ਜੀ ਸਾਰਾ ਤੁਹਾਨੂੰ ਪਤਾ ਬੁਲੇਟਿਨ ਤੁਹਾਡੇ ਕੋਲੇ ਵੀ ਜਾਰੀ ਹੁੰਦਾ ਤੇ ਸਾਰੇ ਬਸ ਆਪਾਂ ਇਹੀ ਅਰਦਾਸ ਕਰੀਏ ਵੀ ਗੁਰੂ ਮਹਾਰਾਜ ਜਿੰਨਾ ਹੋ ਸਕੇ ਜਲਦ ਤੋਂ ਜਲ ਜਿਹੜਾ ਸਾਡੇ ਭਰਾ ਨੂੰ ਜਿਹੜਾ ਦੁਬਾਰਾ ਲੋਕਾਂ ਦੇ ਵਿੱਚ ਪਹੁੰਚਣ ਦੀ ਜਿਹੜੀ ਸ਼ਕਤੀ ਬਖਸ਼ਣ ਬਿਲਕੁਲ ਯਾਰੀ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਨਾਲ ਸੋਚਣਾ ਚਾਹੀਦਾ ਇਹ ਜਿਹੜੇ ਆਵਾਰਾ ਪਸ਼ੂ ਨੇ ਜਾਂ ਜਿਹੜੀਆਂ ਇਹ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਇਹ ਬੜੀਆਂ ਮੈਨੂੰ ਲੱਗਦਾ ਵੀ ਇਹ ਕੋਈ ਨਾ ਕੋਈ ਜਲ ਦੇ ਦੇ ਤੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਤੇ ਇਹਦੇ ਤੇ ਗੰਭੀਰਤਾ ਨਾਲ ਸੋਚ ਕੇ ਇਹਨੂੰ ਜਲਦੀ ਕਿਸੇ ਨਾ ਰਿਜ਼ਲਟ ਤੇ ਪਹੁੰਚਣਾ ਚਾਹੀਦਾ ਜਿਹੜੇ ਇਹ ਐਕਸੀਡੈਂਟ ਹੋ ਰਹੇ ਤਾਂ ਇਹ ਬਹੁਤ ਜ਼ਿਆਦਾ ਜ਼ਰੂਰੀ ਆ ਕਿਉਂਕਿ ਤੱਕ ਨਹੀਂ ਤੁਸੀਂ ਹਰ ਰੋਜ਼ ਬਹੁਤ ਸਾਰੇ ਐਕਸੀਡੈਂਟ ਇਹ ਜੀ ਦੇਖਦੇ ਹੋਗੇ ਸੋ ਇਹਦੇ ਤੇ ਮੈਨੂੰ ਲੱਗਦਾ ਕੋਈ ਵੀ ਸਰਕਾਰ ਆ ਚਾਹੇ ਉਹ ਸੈਂਟਰ ਆ ਚਾਹੇ ਉਹ ਸਟੇਟ ਆ ਚਾਹੇ ਉਹ ਅਸੀਂ ਦੀਆਂ ਕੋਈ ਵੀ ਬੰਦਾ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਦੇ ਉੱਤੇ ਜਿਹੜਾ ਕੰਮ ਕਰਨਾ ਚਾਹੀਦਾ